ਤੁਹਾਡਾ ਤੇ ਕੀ ਕਹਿਣਾ ਤੇ ਤੁਸੀਂ ਕੀ ਕਰਦੇ ਹੋ?
ਮੇਰਾ ਜੀ ਮੈਂ ਮੇਰਾ ਬ੍ਰਦਰ ਇਨ ਲਾਅ ਆ। ਮੈਂ ਬੀਐਸਐਫ ਵਿੱਚ ਹੈੱਡ ਕਾਂਸਟੇਬਲ ਹਾਂ। ਸਾਡਾ ਸਾਰਾ ਪਰਿਵਾਰ ਹੀ ਫੌਜ ਵਿੱਚ ਆ ਜੀ। ਦੋਵੇਂ ਅਸੀਂ ਇਹਨਾਂ ਦੇ ਜਵਾਈ ਦੋਵੇਂ ਫੌਜ ਵਿੱਚ ਆ। ਤੇ ਦੋਵੇਂ ਮੇਰੇ ਬ੍ਰਦਰ ਇਹ ਦੋਵੇਂ ਫੌਜ ਵਿੱਚ ਸੀ। ਇਹ ਛੋਟਾ ਕਾਰਗਿਲ ਵਿੱਚ ਸੀ। ਸਵੇਰੇ ਕੱਲ੍ਹ ਸ਼ਾਮੀ ਸਾਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡਾ ਬੱਚਾ ਰਸਤਾ ਸਾਫ਼ ਕਰ ਰਹੇ ਸੀ ਤੇ ਸਭ ਤੋਂ ਅੱਗੇ ਸੀ, ਤਾਂ ਬਰਫ਼ ਦਾ ਸਲਾਈਡ ਆਈ ਆ ਤੇ ਜਿਹਦੇ ਵਿੱਚ ਉਹ ਬੱਚਾ ਤੁਹਾਡਾ ਉਹਦੇ ਵਿੱਚ ਦੱਬ ਕੇ ਥੱਲੇ ਚਲਾ ਗਿਆ ਤੇ ਉਹਦੀ ਡੈਥ ਹੋ ਗਈ ਆ। ਅਸੀਂ ਉਹਨੂੰ ਲੈ ਕੇ ਵੀ ਗਏ ਹਾਂ, ਉਹ 'ਚ ਇੱਕ ਅੱਧਾ ਸਾਹ ਹੈਗਾ ਸੀ, ਪਰ ਅਸੀਂ ਨਹੀਂ ਬਚਾ ਪਾਏ। ਬਾਕੀ ਸਾਨੂੰ ਮਾਣ ਆ ਜੀ ਸਾਡੇ ਬੱਚੇ ਉੱਤੇ। ਦੇਸ਼ ਲਈ ਸ਼ਹੀਦ ਹੋਣ ਨੂੰ ਤਿਆਰ ਆ, ਸਾਰਾ ਪਰਿਵਾਰ ਤਿਆਰ, ਸਾਰਾ ਪਰਿਵਾਰ ਤਿਆਰ ਹੈ, ਸਾਰੇ ਸਾਰੇ ਖੜ੍ਹੇ ਹਾਂ ਜੀ। ਬਾਕੀ ਪਿੰਡ ਦੇ ਲੋਕ ਸਭ ਸਾਡੇ ਨਾਲ ਨੇ ਸਵੇਰ ਤੋਂ, ਪ੍ਰਸ਼ਾਸਨ ਦੇ ਲੋਕ ਵੀ ਕਈ, ਐਸ ਡੀ ਐਮ ਸਾਹਿਬ ਵੀ ਆਏ ਸਵੇਰੇ ਜੀ, ਉਹ ਵੀ ਭਰੋਸਾ ਦੇ ਕੇ ਗਏ ਨੇ।
ਕਿੰਨਾ ਜ਼ਰੂਰੀ ਸੀ ਰਸਤਾ ਖੋਲ੍ਹਣਾ, ਕਿਉਂਕਿ ਪਾਕਿਸਤਾਨ ਨਾਲ ਹਾਲਾਤ ਖਰਾਬ ਸੀ ਤੇ ਆਪਣੀ ਜਾਨ ਸੀ।
ਜ਼ਰੂਰੀ ਹੈ ਜੀ, ਫੌਜ ਵਿੱਚ ਜੋ ਚੀਜ਼ ਦਾ ਆਰਡਰ ਮਿਲ ਜਾਂਦਾ ਉਹ ਕੰਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਫੌਜ ਹੀ ਰੁਕ ਗਈ ਤਾਂ ਫਿਰ ਦੇਸ਼ ਰੁਕ ਗਿਆ। ਔਰ ਜਵਾਨ ਨਹੀਂ ਜਾਣਾ ਜਿੱਥੇ ਜਾਣਾ ਅੱਗੇ, ਔਰ ਜਵਾਨ ਨਹੀਂ ਜਾਏਗਾ ਤੇ ਸਾਰੇ ਕੰਮ ਰੁਕ ਜਾਣਗੇ।
ਆ ਹਾਂਜੀ ਬਾਪੂ ਜੀ, ਤੁਹਾਡਾ ਨਾਂ?
ਇਹ ਵੀ ਮੇਰਾ ਨਾਂ ਕੁਲਵੰਤ ਸਿੰਘ ਆ ਅਤੇ ਕੁਲਦੀਪ ਸਿੰਘ ਮੇਰਾ ਬੱਚਾ ਜਿਹੜਾ ਕਿ ਕਾਰਗਿਲ 'ਤੇ ਸ਼ਹੀਦ ਹੋ ਗਿਆ, ਅਤੇ ਮੈਨੂੰ ਇਹ 'ਤੇ ਬਹੁਤ ਮਾਣ ਸੀ ਕਿ ਦੇਸ਼ ਦੀ ਸੇਵਾ ਵੀ ਕਰੂਗਾ ਅਤੇ ਕੀਤੀ ਵੀ ਆ, ਕਰਦਾ ਕਰਦਾ ਸ਼ਹੀਦ ਹੋ ਗਿਆ।
ਆ ਤੁਹਾਡਾ ਕੀ ਹੋਇਆ ਭਰਾ ਨੂੰ, ਕਿੱਦਾਂ ਹਾਲਾਤਾਂ 'ਚ ਪੂਰਾ?
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ, ਮੈਂ ਵੀ ਆਰਮੀ ਸਰਵਿਸ ਕਰਦਾ। ਤੇ ਕੁਲਦੀਪ ਸਿੰਘ ਮੇਰਾ ਛੋਟਾ ਬ੍ਰਦਰ ਸੀ ਤੇ ਕਾਰਗਿਲ ਵਿੱਚ ਡਿਊਟੀ ਹੈ ਇਹਨਾਂ ਦੀ। ਇਹ ਪੈਟਰੋਲਿੰਗ ਗਏ ਆ, ਪੈਟਰੋਲਿੰਗ ਕਰ ਇਹ ਥੋੜ੍ਹਾ ਅੱਗੇ ਸੀ, ਬਾਕੀ ਸੈਕਸ਼ਨ ਜਿਹੜੀ ਪਿੱਛੇ ਸੀ। ਇਹ ਅਚਾਨਕ ਹੀ ਕੋਈ ਬਰਫ਼ ਦਾ ਜਾਂ ਅ, ਅਵਲਾਂਚ ਆ ਗਿਆ, ਇਹ ਅਵਲਾਂਚ ਦੀ ਲਪੇਟ ਵਿੱਚ ਆ ਗਏ ਨੇ ਤੇ ਇਹਨਾਂ ਨੂੰ ਕੋਈ ਕੱਢਿਆ ਗਿਆ। ਤਿੰਨਾਂ ਚੌਵਾਂ ਘੰਟਿਆਂ ਬਾਅਦ ਲੈ ਕੇ ਗਏ ਆ। ਕਮਾਂਡਰ ਸਾਹਿਬ ਨਾਲ, ਕੋਈ ਫਾਈਵ ਸਿੱਖ ਦੇ ਜਵਾਨ ਹੀ ਇਹ, ਸੀ ਓ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਇਹੋ ਆਖਿਆ ਵੀ ਅਸੀਂ ਲੈ ਕੇ ਗਏ ਆ, ਇੱਕ ਦੋ ਸਾਹ ਸੀ ਤੇ ਰਾਹ 'ਚ ਹੀ ਇਹਨਾਂ ਦੀ ਡੈਥ ਹੋ ਗਈ ਆ।
ਕੀ ਆਪਣਾ ਕਿਹੜੀ ਰੈਜੀਮੈਂਟ 'ਚ ਹੈਗਾ ਸੀ ਜੀ ਇਹ?
ਇਹ ਫਾਈਵ ਸਿੱਖ 'ਚ ਹੀ ਜੀ।
ਉੱਥੇ ਕੀ ਕਰਨ ਗਿਆ ਸੀ ਉੱਥੇ?
ਇਹ ਆਪਣਾ ਰਸਤਾ ਸਾਫ਼ ਕਰ ਰਹੇ ਆ। ਰੈੱਡ ਲਾਈਟ ਦੇ ਕਾਰਨ ਇਹਨਾਂ ਨੂੰ ਆਰਡਰ ਮਿਲਿਆ ਸੀ ਇਹਨਾਂ ਨੂੰ ਕਿ ਮਤਲਬ ਆਪਣਾ ਜੋ ਏਰੀਆ ਵਾ, ਅ, ਮਤਲਬ ਰਸਤਾ ਵਾ, ਇਹਨੂੰ ਕਲੀਅਰ ਕਰਨਾ ਵਾ।
ਕੀ
ਉਹ ਬਰਫ਼ ਉਠਾ ਰਹੇ, ਬਰਫ਼ ਦੇ ਉਠਾਉਂਦੇ ਉਠਾਉਂਦੇ ਇਹਨਾਂ ਅਚਾਨਕ ਹੀ ਅਵਲਾਂਚ ਆਇਆ, ਅਵਲਾਂਚ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਆ।
ਕੀ ਮੰਗ ਕਰਦੇ ਸੀ?
ਮੰਗ ਜੀ ਇਹੋ ਕਰਦੇ ਆ, ਬੱਚਾ ਛੋਟਾ ਇਹਦਾ ਤੇ ਅਜੇ ਵਾਈਫ ਵੀ ਕੋਈ ਜ਼ਿਆਦਾ ਏਜ ਨਹੀਂ ਹੋਈ ਤੇ ਗੌਰਮੈਂਟ ਸਾਨੂੰ ਥੋੜ੍ਹਾ ਇਹਨਾਂ ਦਾ ਸੋਚਣ।
ਬੇਟਾ ਅਹ, ਕੌਣ ਸੀ ਤੁਹਾਡਾ ਤੇ ਕੀ ਕਹਿਣਾ ਤੇ ਤੁਸੀਂ ਕੀ ਕਰਦੇ ਹੋ?
ਮੇਰਾ ਜੀ ਮੈਂ ਮੇਰਾ ਬ੍ਰਦਰ ਇਨ ਲਾਅ ਆ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।